ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਤੇ ਕੁੜੀਆਂ ਵੱਖ-ਵੱਖ ਕੋਰਸ ਕਰਨ ਦੇ ਲਈ ਪਹੁੰਚਦੇ ਨੇ। ਤਾਂ ਇਸ ਵੇਲੇ ਅਸੀਂ amritsar ਦੇ ਰਾਣੀ ਕਾ ਬਾਗ ਇਲਾਕੇ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਹੋਟਲ ਮੈਨੇਜਮੈਂਟ ਤੇ ਕੁਕਿੰਗ ਦਾ ਕੋਰਸ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚਦੇ ਨੇ। ਤਾਂ ਉਹਨਾਂ ਨੂੰ ਵੱਖ-ਵੱਖ ਡਿਸ਼ਾਂ ਜਿਹੜੀਆਂ ਨੇ ਉਹ ਸਿਖਾਈਆਂ ਜਾਂਦੀਆਂ ਨੇ। ਤਾਂ ਅੱਜ ਉਹਨਾਂ ਦੇ ਵੱਲੋਂ ਤਿਆਰ ਵੀ ਕੀਤੀਆਂ ਜਾ ਰਹੀਆਂ ਨੇ। ਤਾਂ ਪਹਿਲਾਂ ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਤਾਂ ਇਸ ਵੇਲੇ ਬੱਚਿਆਂ ਦੇ ਵੱਲੋਂ ਜਿਹੜੀਆਂ ਵੱਖ-ਵੱਖ ਡਿਸ਼ਾਂ ਨੂੰ ਤਿਆਰ ਕੀਤਾ ਗਿਆ, ਤਾਂ ਉਹਦਾ ਜਿਹੜਾ ਟੈਸਟ ਲਿਆ ਜਾ ਰਿਹਾ, ਜਿਹਦਾ ਨਾਮ ਰੱਖਿਆ ਗਿਆ ਹੈ ਕਿ ਮੰਥਲੀ ਪ੍ਰੈਜੈਂਟੇਸ਼ਨ। ਤਾਂ ਤੁਸੀਂ ਵੇਖ ਸਕਦੇ ਹੋ ਕਿ ਬੱਚਿਆਂ ਵੱਲੋਂ ਜਿਹੜੀਆਂ ਡਿਸ਼ਾਂ ਤਿਆਰ ਕੀਤੀਆਂ ਗਈਆਂ ਨੇ, ਤਾਂ ਉਸ ਦੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤਾਂ ਇਹ ਡਿਸ਼ਾਂ ਜਿਹੜੀਆਂ ਤਿਆਰ ਕੀਤੀਆਂ ਗਈਆਂ ਨੇ, ਤਾਂ ਨਾਲ ਦੇ ਨਾਲ ਅਸੀਂ ਬੱਚਿਆਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਡਿਸ਼ਾਂ ਅੱਜ ਉਹਨਾਂ ਦੇ ਵੱਲੋਂ ਤਿਆਰ ਬਰ ਤਿਆਰ ਕੀਤੀਆਂ ਗਈਆਂ ਨੇ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਰੋਹਿਤ ਸੋਨੀ ਹੈਗਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਡਿਸ਼ ਤੁਹਾਡੇ ਵੱਲੋਂ ਤਿਆਰ ਕੀਤੀ ਗਈ ਹੈ?
ਮੈਂ ਐਗ ਅੱਜ ਐਗ ਫਰਾਈਡ ਰਾਈਸ ਤਿਆਰ ਕੀਤਾ ਜੀ।
ਤਾਂ ਕਿੰਨਾ ਸਮਾਂ ਲੱਗਦਾ ਜੀ ਇਹਨੂੰ ਤਿਆਰ ਕਰਨ ਦੇ ਲਈ?
ਸਰ, ਇਹਨੂੰ ਉੱਦਾਂ ਤੇ ਚੋਪਿੰਗ ਵਗੈਰਾ ਨੂੰ ਪੰਜ ਦਸ ਮਿੰਟ ਲੱਗਦੇ ਜੇ, ਬਣਾਉਣ ਨੂੰ ਤਾਂ ਸਰ ਦੋ ਤੋਂ ਤਿੰਨ ਮਿੰਟ ਲੱਗਦੇ ਜੀ।
ਤਾਂ ਤੁਹਾਡੇ ਵੱਲੋਂ ਕਿਹੜਾ ਕੋਰਸ ਇੱਥੇ ਆ ਕੇ ਕੀਤਾ ਗਿਆ, ਤਾਂ ਕਿੰਨਾ ਸਮਾਂ ਤੁਹਾਨੂੰ ਹੋ ਚੁੱਕਾ ਇੱਥੇ ਕੋਰਸ ਕਰਦਿਆਂ ਨੂੰ?
ਇੱਥੋਂ ਕਰਦਾ ਇੱਥੋਂ ਮੈਂ ਕੌਮੀ ਸ਼ੈਫ ਦਾ ਕੋਰਸ ਕਰਦਾ ਮੈਂ ਤੇ ਇੱਕ ਇੱਕ ਈਅਰ ਹੋ ਗਏ ਮੈਨੂੰ।
ਤਾਂ ਕਿੰਨੀਆਂ ਡਿਸ਼ਾਂ ਤੁਹਾਡੇ ਵੱਲੋਂ ਬਣਾਉਣੀਆਂ ਹੁਣ ਤੱਕ ਸਿੱਖੀਆਂ ਗਈਆਂ ਨੇ?
ਸਰ, ਦੋ ਸੌ ਪਲੱਸ ਡਿਸ਼ਾਂ ਸਿੱਖ ਗਏ ਆਪਾਂ ਬਣਾਉਣੀਆਂ।
ਤਾਂ ਤੁਹਾਡੀ ਫੇਵਰਟ ਡਿਸ਼ ਕਿਹੜੀ ਹੈ ਜਿਹੜੀ ਤੁਹਾਡੇ ਵੱਲੋਂ ਲਗਾਤਾਰ ਤਿਆਰ ਕੀਤੀ ਜਾਂਦੀ ਹੈ?
ਮੈਂ ਆਪਣੀ ਫੇਵਰੇਟ ਕੁਜ਼ੀਨ ਦੱਸਦਾ, ਆਪਣੀ ਇੰਡੀਅਨ, ਤੰਦੂਰ ਤੇ ਚਾਈਨੀਜ਼ ਮੇਰੀ ਫੇਵਰੇਟ ਕੁਜ਼ੀਨ ਹੈਗੀ ਜੀ।
ਤਾਂ ਲਗਾਤਾਰ ਉਹੀ ਤਿਆਰ ਕੀਤੀ ਜਾ ਰਹੀ ਹੈ ਜੀ?
ਹਾਂਜੀ ਹਾਂਜੀ।
ਤਾਂ ਅੱਜ ਕੀ ਤਿਆਰ ਕੀਤਾ ਗਿਆ ਜੀ?
ਅੱਜ egg fried rice. This is a ਮਤਲਬ ਇੰਡੋ ਚਾਈਨੀਜ਼ ਡਿਸ਼ ਹੈਗੀ ਆ ਤੇ ਚਾਈਨੀਜ਼।
ਤਾਂ ਪੂਰੇ ਇੱਕ ਮਹੀਨੇ ਦੇ ਵਿੱਚ ਜਿਹੜੀਆਂ ਲਗਾਤਾਰ ਤੁਹਾਡੇ ਵੱਲੋਂ ਡਿਸ਼ਾਂ ਤਿਆਰ ਕੀਤੀਆਂ ਜਾਂਦੀਆਂ, ਉਸ ਤੋਂ ਬਾਅਦ ਜਿਹੜਾ ਟੈਸਟ ਲਿਆ ਜਾਂਦਾ?
ਸਰ, ਇਸ ਟੈਸਟ ਦੇ ਵਿੱਚ ਮਤਲਬ ਕਿ ਹੈਗਾ ਕਿ ਆਪਾਂ ਮਤਲਬ ਕਿ ਇੱਕ ਸਿੱਖਦੇ ਹਾਂ ਬੜਾ ਕੁਝ, ਕਿ ਅ, ਸਾਡਾ ਹੱਥ ਵੀ ਖੁੱਲਦਾ, ਸਾਰੀ ਚੀਜ਼ਾਂ ਬਣਾਉਣੀ ਸਿੱਖਦੇ ਹਾਂ ਖੁਦ। ਮਤਲਬ ਇੰਸਟੀਟਿਊਟ ਆ ਕੇ ਸਾਰਾ ਸਮਾਨ ਪ੍ਰੋਵਾਈਡ ਕੀਤਾ ਜਾਂਦਾ, ਆਪਾਂ ਖੁਦ ਬਣਾਉਂਦੇ ਹਾਂ ਸਾਰਾ ਕੁਝ। ਇਹ 'ਚ ਮਤਲਬ ਸਾਡਾ ਹੱਥ ਵੀ ਖੁੱਲਦਾ, ਅੱਗੇ ਜਾ ਕੇ ਸਾਨੂੰ ਇਨ ਫਿਊਚਰ ਉਹ ਕੰਮ ਵੀ ਆਉਂਦੇ ਚੀਜ਼।
ਤਾਂ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਮੈਡਮ, ਪਹਿਲਾਂ ਤੁਹਾਡਾ ਕੀ ਨਾਮ ਹੈ ਜੀ?
निकिता महाजन।
हाँ जी, क्या कहना चाहते हो, क्या डिश आपकी तरफ से तैयार की गई है जी आज?
अ, मैंने बनाया है तंदूरी चांप, जो कि एक हमने रेड मैरिनेशन में बनाया है, जिसको अगर आप पूछे कितना समय लगा है तो इसको बनाने में गिन के पंद्रह से बीस मिनट लगते हैं, बट इसको हम फ्रिज में रखते हैं इसका अच्छा मैरिनेशन बनाने के लिए। और यहाँ का अ, हम मेरा सफ़र बहुत अच्छा है। मैंने अभी तक यहाँ पे बेकरी सीखा है, इंडियन सीखा है और अभी तंदूर चल रहा है। यहाँ के हमारे मेंटोर्स, हमारे टीचर्स बहुत कोऑपरेटिव है। यहाँ पे अगर आज हम मंथली प्रेजेंटेशन की बात करें तो मंथली प्रेजेंटेशन में हमको हमारी गलतियाँ पता चलती और हमारी अच्छी चीज़ें पता चली और ये पता चला कि हमारे साथ जो हमारे साथ काम कर रहे हैं, जो हमारे साथ सीख रहे हैं, उनकी हेल्प से, उनकी हेल्प करके हम क्या क्या आगे हमारे को क्या क्या बेनिफिट्स है।
तो आपको कितना समय हो गया जहाँ पर आते हो आप?
मुझे यहाँ पे अभी तीन महीने हुए हैं।
तो कितनी चीजें आपने जहाँ से बनानी सीखी है?
कम से कम अभी तक हमने पचास चीज़ें सीख ही ली है, बट हम अगर बोले फेवरेट क्या है तो यहाँ पे सब कुछ फेवरेट बन सकता है और फेवरेट ही लगता है, क्योंकि यहाँ पे सिखाया बहुत अच्छी तरीके से जाता है।
आने वाले समय में में भी आपको सीखा जाएगा जहाँ से कोर्स जो आप कर रहे हैं?
क्या चीज़?
आप आने वाले समय में भी और भी चीजें बनानी सीखेंगे जहाँ से?
मैं कभी भी छोड़ना ही नहीं चाहूंगी। अगर यहाँ की मैं अगर आप पूछो आप दस में से कितने मार्क्स दोगे, मैं इसमें दस में से भी सौ दूंगी, क्योंकि यहाँ पे सब इतने प्यारे और इतने कोऑपरेटिव है। आज हमारे को हमारे मंथली प्रेजेंटेशन में हमारी मेहनत से ज़्यादा हमारी जनरली हमारे को हमारे टीचर्स ने ज़्यादा हेल्प की है, तो बहुत अच्छा है। मैं कहूँगी कि हर इंसान अगर कहीं से कुकिंग का कोर्स सीखना चाहेगा तो N F C best है।
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੀ N F C ਦੀ ਟੀਮ ਹੈ ਤਾਂ ਉਹਨਾਂ ਦੇ ਵੱਲੋਂ ਬਹੁਤ ਵਧੀਆ ਜਿਹੜੇ ਬੱਚਿਆਂ ਨੂੰ ਕੋਰਸ ਨੇ ਉਹ ਕਰਵਾਏ ਜਾ ਰਹੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਇਹਨਾਂ ਦਾ ਟੈਸਟ ਵੀ ਲਿਆ ਜਾ ਰਿਹਾ। ਤਾਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਮੈਡਮ, ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦੀਪਤੀ ਹੈ, ਮੈਂ ਇੱਥੇ ਦੀ ਮੈਨੇਜਰ ਹਾਂ N F C I Amritsar Rani ਕਾ ਬਾਗ ਦੀ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਬੱਚਿਆਂ ਦਾ ਟੈਸਟ ਲਿਆ ਜਾ ਰਿਹਾ ਤੇ ਕਿੰਨੇ ਬੱਚੇ ਤੁਹਾਡੇ ਕੋਲ ਪਹੁੰਚੇ ਨੇ, ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਨਾਂ ਦੇ ਵੱਲੋਂ ਅੱਜ ਤਿਆਰ ਕੀਤੀਆਂ ਗਈਆਂ ਨੇ ਜੀ?
ਸਾਡਾ ਮਲਟੀ ਕੁਜ਼ੀਨ ਇੰਸਟੀਚਿਊਟ ਹੈ। ਇੱਥੇ ਮੇਰੇ ਕੋਲ ਦੋ ਸੌ ਤੋਂ ਉੱਤੇ ਬੱਚੇ ਨੇ।
ਔਰ ਇੱਥੇ ਅਸੀਂ ਸਟੂਡੈਂਟਸ ਦੀ ਹੈਲਪ ਕਰਦੇ ਹਾਂ ਉਹਨਾਂ ਦੇ ਫਿਊਚਰ ਨੂੰ ਅਪਗ੍ਰੇਡ ਕਰਨ ਲਈ। ਸਾਡੇ ਜਿਹੜੇ ਸਟੂ- ਅ, ਮਤਲਬ ਅਸੀਂ ਜਿਹੜੇ ਕੋਰਸਸ ਦਿੰਦੇ ਆ, ਉਹ ਨੈਸ਼ਨਲ ਇੰਟਰਨੈਸ਼ਨਲ ਕੋਰਸ ਦਿੰਦੇ ਆ, ਸਰਟੀਫਾਈਡ ਕੋਰਸ ਹੁੰਦੇ ਨੇ। ਸਾਡੇ ਕੋਰਸਸ ਦੇ ਬੇਸਿਸ ਤੇ ਸਟੂਡੈਂਟ ਸਾਡੇ ਅਬਰੋਡ ਸ਼ਿਫਟ ਨੇ, ਇੰਡੀਆ ਦੇ ਵਿੱਚ ਵੀ ਬਹੁਤ ਚੰਗੀ ਜਗ੍ਹਾ, ਅੱਛੇ ਹੋਟਲਸ ਦੇ ਵਿੱਚ ਜੌਬ ਕਰ ਰਹੇ ਨੇ, ਮਲਟੀਨੈਸ਼ਨਲ ਆਪਣਾ ਫਾਈਵ ਸਟਾਰ ਹੋਟਲ ਦੇ ਵਿੱਚ। ਸੋ ਸਟੂਡੈਂਟ ਸਾਡੇ ਬਹੁਤ ਹਾਰਡ ਵਰਕਿੰਗ ਨੇ, ਬਹੁਤ ਅੱਛਾ ਕੰਮ ਕਰ ਰਹੇ ਨੇ।
ਤਾਂ ਮੈਡਮ, ਜੇਕਰ ਅਸੀਂ ਗੱਲ ਕਰੀਏ ਇਸ ਇੰਸਟੀਚਿਊਟ ਦੇ ਵਿੱਚ ਕਿੰਨੇ ਬੱਚੇ ਟੋਟਲ ਇੱਥੇ ਪਹੁੰਚਦੇ ਨੇ ਤੁਹਾਡੇ ਕੋਲ?
ਮੈਂ ਤੁਹਾਨੂੰ ਜਿਵੇਂ ਪਹਿਲੇ ਦੱਸਿਆ, ਦੋ ਸੌ ਤੋਂ ਉੱਤੇ ਇਸ ਟਾਈਮ ਮੇਰੇ ਕੋਲ ਸਟੂਡੈਂਟਸ ਨੇ ਤੇ ਸਾਡੇ ਬੈਚਸ, ਹਾਂਜੀ ਹਾਂਜੀ, ਸਾ- ਸਵੇ- ਸਵੇਰੇ ਸਾਡੇ ਸਾਢੇ ਨੌਂ ਵਜੇ ਤੋਂ ਬੈਚਸ ਸ਼ੁਰੂ ਹੁੰਦੇ ਨੇ ਤੇ ਸ਼ਾਮੀ ਪੰਜ ਵਜੇ ਤੱਕ ਬੈਚਸ ਚੱਲਦੇ ਨੇ।
ਤਾਂ ਵੱਖ-ਵੱਖ ਸ਼ਿਫਟਾਂ ਲੱਗਦੀਆਂ ਜੀ ਇਹਨਾਂ ਦੀਆਂ? ਤਾਂ ਜੇਕਰ ਅਸੀਂ ਗੱਲ ਕਰੀਏ ਕਿੰਨੇ ਸਮੇਂ ਦੇ ਵਿੱਚ ਇਹਨਾਂ ਨੂੰ ਕੋਰਸ ਜਿਹੜਾ ਕਰਾਇਆ ਜਾਂਦਾ ਜੀ ਇੱਥੇ?
ਡਿਪੈਂਡ ਕਰਦਾ ਸਟੂਡੈਂਟਸ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ। ਸਾਡੇ ਕੋਲ ਇੱਕ ਸਾਲ ਤੋਂ ਲੈ ਕੇ ਸ਼ਾਰਟ ਟਰਮ ਕੋਰਸਸ ਵੀ ਹੈਗੇ ਨੇ, ਇੱਕ ਸਾਲ ਦਾ ਡਿਪਲੋਮਾ ਵੀ ਹੈ, ਛੇ ਮਹੀਨੇ ਦਾ ਵੀ ਕੋਰਸ ਹੈ, ਤਿੰਨ ਮਹੀਨੇ ਦਾ ਵੀ ਕੋਰਸ ਹੈ, ਅ, ਆਪਣੇ ਕਸਟਮਾਈਜ਼ ਕੋਰਸਸ ਵੀ ਹੁੰਦੇ ਨੇ। ਰਿਕੁਆਇਰਮੈਂਟ ਹੈਗੀ ਹੈ ਸਟੂਡੈਂਟ ਦੇ ਹਿਸਾਬ ਨਾਲ।
ਤਾਂ ਜਿਸ ਤਰ੍ਹਾਂ ਇਹਨਾਂ ਦੇ ਵੱਲੋਂ ਇੱਥੇ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ, ਤਾਂ ਘਰ ਵਿੱਚ ਜਾ ਕੇ ਪ੍ਰੈਕਟਿਸ ਵੀ ਕੀਤੀ ਜਾਂਦੀ ਹੈ ਜੀ ਇਹਨਾਂ ਦੇ ਬੱਚਿਆਂ ਦੇ ਵੱਲੋਂ?
ਬਿਲਕੁਲ, ਡੈਫੀਨਿਟਲੀ ਪ੍ਰੈਕਟਿਸ ਹੁੰਦੀ ਹੈ। ਉਹਦਾ ਫੀਡਬੈਕ ਹੈ ਕਿ ਅਸੀਂ ਸਾਡੇ ਜਿਹੜੇ ਫੈਕਲਟੀ ਨੇ, ਸਾਡੇ ਟੀਚਰਸ ਨੇ, ਉਹ ਸਟੂਡੈਂਟਸ ਦੇ ਪੇਰੈਂਟਸ ਨਾਲ ਰੈਗੂਲਰ ਟਾਈ ਅਪ ਹੁੰਦਾ ਉਹਨਾਂ ਦਾ। ਉਹਦੇ 'ਚ ਇਹ ਹੈਲਪ ਹੁੰਦੀ ਹੈ ਸਾਨੂੰ ਕਿ ਇਹ ਪਤਾ ਲੱਗਦਾ ਸਟੂਡੈਂਟਸ ਘਰ ਜਾ ਕੇ ਪ੍ਰੈਕਟਿਸ ਕਰ ਰਹੇ ਨੇ, ਨਹੀਂ ਕਰ ਰਹੇ ਨੇ। ਤੇ ਹੁਣ ਤੱਕ ਸਾਰਿਆਂ ਦਾ ਫੀਡਬੈਕ ਚੰਗਾ ਹੀ ਆਇਆ ਹੈ। ਸਾਈਡ ਬਾਈ ਸਾਈਡ ਅਸੀਂ ਸਟੂਡੈਂਟਸ ਦੀ ਪਾਰਟ ਟਾਈਮ ਜੌਬ ਵੀ ਲਗਵਾ ਕੇ ਦਿੰਨੇ ਆ ਕਿ ਉਹ ਕੋਰਸ ਦੇ ਨਾਲ ਨਾਲ ਪ੍ਰੈਕਟਿਸ ਹੋਰ ਕਰ ਸਕਣ ਕਿਚਨ ਡਿਪਾਰਟਮੈਂਟਸ ਦੇ ਅੰਦਰ ਹੀ।
ਤਾਂ ਜੇਕਰ ਮੈਡਮ ਤਾਂ ਜੇਕਰ ਅਸੀਂ ਗੱਲਬਾਤ ਕਰੀਏ ਤਾਂ ਇਹਨਾਂ ਦੇ ਵੱਲੋਂ ਜਦੋਂ ਕੋਰਸ ਸਿੱਖ ਲਿਆ ਜਾਂਦਾ ਤਾਂ ਅੱਗੇ ਇਹਨਾਂ ਦੀ ਨੌਕਰੀ ਦੇ ਲਈ ਕੀ ਕੀਤਾ ਜਾਂਦਾ ਜੀ ਬੱਚਿਆਂ ਦੇ ਲਈ?
ਨੌਕਰੀ ਲਈ ਆਪਾਂ ਉਹਨਾਂ ਨੂੰ ਪ੍ਰੋਪਰਲੀ ਪ੍ਰਿਪੇਅਰ ਕਰਦੇ ਹਾਂ ਕਿ ਹੋਟਲ ਇੰਡਸਟਰੀ ਦੇ ਵਿੱਚ ਜਾਣ ਲਈ ਬੱਚਿਆਂ ਦਾ ਕੌਨਫੀਡੈਂਸ ਪ੍ਰੋਪਰ ਬੂਸਟ ਅਪ ਹੋਏ। ਇੰਡਸਟਰੀ ਦੀ ਜੋ ਰਿਕੁਆਇਰਮੈਂਟ ਹੈ, ਉਸ ਹਿਸਾਬ ਨਾਲ ਅਸੀਂ ਸਟੂਡੈਂਟਸ ਨੂੰ ਪ੍ਰਿਪੇਅਰ ਕਰਦੇ ਹਾਂ। ਜਿਹੜੀ ਡਿਸ਼ਸ ਉਹ ਬਣਾਉਂਦੇ ਨੇ, ਉਹ ਵੀ ਹੋਟਲ ਮੈਨੇਜਮੈਂਟ ਦੇ ਹਿਸਾਬ ਨਾਲ ਹੀ ਹੁੰਦੀ ਹੈ।
ਤਾਂ ਜੇਕਰ ਅਸੀਂ ਗੱਲ ਕਰੀਏ ਕਿੰਨੇ ਬੱਚੇ ਤੁਹਾਡੇ ਇੱਥੋਂ ਕੋਰਸ ਕਰਕੇ ਬਾਹਰ ਜਾ ਚੁੱਕੇ ਨੇ?
ਐਂਟਾਇਰ N F C I ਦੀ ਗੱਲ ਕਰੀਏ ਤਾਂ ਸਾਡੇ ਤਿੰਨ ਹਜ਼ਾਰ ਤੋਂ ਉੱਤੇ ਸਟੂਡੈਂਟਸ ਨੇ ਜਿਹੜੇ ਬਾਹਰ ਸ਼ਿਫਟ ਨੇ, ਐਂਟਾਇਰ N F C I ਤੇਤੀ ਹਜ਼ਾਰ, ਸੌਰੀ।
ਤਾਂ ਉਹਨਾਂ ਬੱਚਿਆਂ ਦਾ ਫੋਨ ਆਉਂਦਾ ਹੈ ਤੁਹਾਨੂੰ, ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਜਦੋਂ ਇੱਥੋਂ ਚਲੇ ਜਾਂਦੇ ਨੇ ਬਾਅਦ ਵਿੱਚ?
ਹਾਂਜੀ ਹਾਂਜੀ ਬਿਲਕੁਲ, ਸਾਡੇ ਕੋਲ ਸਟੂਡੈਂਟਸ ਦੇ ਕਾਲ ਬੈਕ ਆਉਂਦੇ ਨੇ ਕਿ ਸਰਟੀਫ ਜੋ ਅਸੀਂ ਸਰਟੀਫਿਕੇਟਸ ਦਿੰਦੇ ਹਾਂ, ਉਹ ਸਰਟੀਫਿਕੇਟਸ ਦੇ ਬੇਸਿਸ ਨੇ ਸਟੂਡੈਂਟਸ ਬਾਹਰ ਸੈਟਲਡ ਨੇ ਔਰ ਅਸੀਂ ਜੋ ਸਿਖਾਇਆ ਹੈ, ਉਹਦੇ ਵਿੱਚ ਸਟੂਡੈਂਟਸ ਨੂੰ ਕਿੰਨੀ ਹੈਲਪ ਮਿਲਦੀ ਹੈ। ਉਹ ਅੱਜ ਵੀ ਬਹੁਤ ਪੁਰਾਣੇ ਪੁਰਾਣੇ ਅੱਠ ਅੱਠ, ਨੌ ਨੌ, ਦਸ ਦਸ ਸਾਲ ਪੁਰਾਣੇ ਸਟੂਡੈਂਟਸ ਵੀ ਸਾਡੇ ਨਾਲ ਰੈਗੂਲਰ ਟੱਚ ਹੈਗੇ ਨੇ।
ਤਾਂ ਜੇਕਰ ਅਸੀਂ ਗੱਲ ਕਰੀਏ ਜਦੋਂ ਕੋਰਸ ਕਰਕੇ ਬੱਚੇ ਜਾਂਦੇ ਨੇ, ਜ਼ਿਆਦਾਤਰ ਉਹਨਾਂ ਦਾ ਰੁਖ ਹੁੰਦਾ ਕਿ ਉਹ ਵਿਦੇਸ਼ ਦੇ ਵਿੱਚ ਜਾ ਕੇ ਕੰਮ ਕਰਨ, ਤਾਂ ਲੱਗਦਾ ਨਹੀਂ ਕਿ ਇਹ ਵੀ ਬੱਚੇ ਜਿਹੜੇ ਨੇ ਵਿਦੇਸ਼ ਵਿੱਚ ਜਾ ਕੇ ਕੰਮ ਕਰਨਾ ਚਾਹੁੰਦੇ ਨੇ ਜਾਂ ਫਿਰ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦੇ ਨੇ?
ਇੱਥੇ ਵੀ ਸਟੂਡੈਂਟਸ ਆਪਣਾ ਕਿਚਨ, ਕਲਾਊਡ ਕਿਚਨ ਖੋਲ ਰਹੇ ਨੇ, ਆਪਣਾ ਰੈਸਟੋਰੈਂਟਸ ਖੋਲ ਖੋਲ ਰਹੇ ਨੇ। ਮੈਂ ਤੁਹਾਨੂੰ ਕਿਹਾ ਨਾ, ਅਸੀਂ ਸਟੂਡੈਂਟਸ ਨੂੰ ਗਰਾਊਂਡ ਲੈਵਲ ਤੋਂ ਪ੍ਰਿਪੇਅਰ ਕਰਦੇ ਹਾਂ, ਅਬਰੋਡ ਲਈ ਵੀ ਤੇ ਇੰਡੀਆ ਲਈ ਵੀ। ਉਹਨਾਂ ਨੇ ਜੇ ਇੱਥੇ ਆਪਣਾ ਕੋਈ ਕੰਮ ਖੋਲਣਾ ਹੈ ਤਾਂ ਵੀ ਉਹ ਪ੍ਰਿਪੇਅਰ ਨੇ, ਜੇ ਅਬਰੋਡ ਜਾ ਕੇ ਕੰਮ ਕਰਨਾ ਹੈ ਤਾਂ ਵੀ ਅਸੀਂ ਪ੍ਰਿਪੇਅਰ ਕਰਦੇ ਹਾਂ।
ਠੀਕ, ਤਾਂ ਤੁਸੀਂ ਵੇਖਿਆ ਕਿ ਅਸੀਂ ਮੈਮ ਦੀਪਤੀ ਨਾਲ ਗੱਲਬਾਤ ਕੀਤੀ ਹੈ, ਤਾਂ ਫਿਲਹਾਲ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿਸ ਤਰ੍ਹਾਂ ਬੱਚੇ ਜਦੋਂ ਕੋਰਸ ਕਰਕੇ ਇੱਥੋਂ ਜਾਂਦੇ ਨੇ ਤਾਂ ਉਹਨਾਂ ਨੂੰ ਨਾਲ ਦੇ ਨਾਲ ਨੌਕਰੀ ਤੇ ਲਗਵਾਉਣ ਦਾ ਵੀ ਜਿਹੜਾ ਕੰਮ ਕੀਤਾ ਜਾਂਦਾ। ਤਾਂ ਇਸ ਵੇਲੇ ਅਸੀਂ ਸ਼ੈਫ ਜਿਹੜੇ ਇੱਥੇ ਬੱਚਿਆਂ ਨੂੰ ਸਿਖਾਉਂਦੇ ਨੇ, ਤਾਂ ਉਹਨਾਂ ਦਾ ਨਾਮ ਸਾਹਿਲ ਹੈ, ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜੀ, ਕਿੰਨੇ ਬੱਚੇ ਹੁਣ ਤੱਕ ਤੁਹਾਡੇ ਕੋਲ कितने बच्चे आपकी इस समय हमारे साथ हैं शिव साहिल जीता, उनसे हम बातचीत करते हैं। सो सर, क्या कहना चाहते हो, आपकी तरफ से कितने बच्चों को कोर्स करवाया जा रहा है जी?
सर, अगर मैं रिसेंट बात करूं, अभी हमारे पास दो सौ प्लस स्टूडेंट है जो यहाँ पे कोर्स कर रहा है और डिफरेंट डिफरेंट टाइप के कोर्स कर रहा है, वो short term, mid term and one year के कोर्सेज। जिसके अंदर हमारे पास डिफरेंट कुजीन भी सीखता है बच्चा, इंडियन, चाइनीज़, कॉन्टी, तंदूर, बेकरी, और उसके अंदर नंबर ऑफ डिशेज जो प्रिपेयर करते हैं एक साल के अंदर बच्चे, और उसके बाद वो अपने फाइव स्टार होटल के अंदर सेटल्ड होते हैं। जैसे कि आज आप देख रहे हो, हमारी यहाँ पे मंथली प्रेजेंटेशन है, तो मंथली प्रेजेंटेशन में क्या होता है कि बच्चा सारी की सारी डिशेज यहाँ पे प्रिपेयर करते हैं जो पूरे उन्होंने last month two three month से डिशेज सीखी हैं या सिक्स मंथ से सीखी हैं। तो एवरी मंथ हमारे यहाँ पे मंथली प्रेजेंटेशन होती है, तो सारे के सारे जो इंग्रेडिएंट है वो हमारे इंस्टीट्यूट बेयर करता है और बच्चों को एक अलग अलग एक कोर्स मेन्यू दिया जाता है कि आपने ये डिशेज पांच प्रिपेयर करनी है ग्रुप वाइज। तो बच्चा ग्रुप वाइज डिशेज प्रिपेयर करता है, तो सबसे पहले वो मीज़ा करेगा, फिर डिश को प्रिपेयर करेगा, प्लेटिंग करेगा, उसका प्रेजेंटेशन करेगा, then viva देगा। तो इसकी एक मार्किंग होती है, जैसे आप देख सकते हो फाइल के अंदर हम इनकी मार्किंग करते हैं, जो इनकी एंड ऑफ the year एक एकमुलेट करके हम इनकी बारह सौ से नंबर मिलते हैं, तो बच्चों को ग्रेड के लिए हेल्प होती है। तो इस तरह से हम इनको पूरा का पूरा सिनेरियो जो है इनको हम तैयार करवाते हैं हिसाब से बच्चों को।
तो सर, जेकर ਅਸੀਂ बात करें, ये जो बच्चे हैं ये डिश को जो तैयार करते हैं, आपकी तरफ से बताया जाता है कि आज आपने ये डिश तैयार करनी है, या फिर उनकी जो फेवरेट डिश तैयार की जाती है वो लेकर आते हैं आपके सामने?
सर, आप देख सकते हो, ये हमारी एक असेसमेंट होती है, एक सरप्राइज एग्जाम भी बोल सकते हैं हम इसको। हम बच्चों को डिश देते हैं क्योंकि हमने ऑलरेडी इनको सिखाया हुआ है, तो हम इनको एक प्रॉपर मेन्यू देते हैं कि ये जो मेन्यू ऑलरेडी आप सीख चुके हो, आप इसके ही ऊपर बनाओगे। फेवरेट नहीं बोल सकते हम कि बच्चे अपने फेवरेट डिश बनाएंगे, हाँ, वो अपनी इनपुट देख सकते हैं कि सर, हमने लास्ट मंथ ये चीज़ किया था तो हम ये बनाना चाहते हैं, तो हम वो कभी ना कभी कंसीडर कर लेते हैं। लेकिन एज पर असेसमेंट हम उनको एक अपना मेन्यू बना के देते हैं, जो एक सरप्राइज होता है। जब बच्चों को असेसमेंट होता है, उनको हम दे देते हैं कि अपनी पांच डिशेस बनानी है, तो स्टूडेंट उसकी तरह घर पे जाके प्रिपरेशन करता है, रेसिपीज पढ़ता है, रेसिपीज कार्ड बनाता है, फिर यहाँ पे आके प्रॉपर वो डिश को प्रेजेंट करता है।
जेकर आज की बात की जाए, छह बच्चे आपके सामने पहुंचे हैं, उनकी तरफ से जो डिश तैयार की गई है बिल्कुल सही तैयार की गई है जी?
यस सर, जो हमारे पास सामने ये छह स्टूडेंट बैठे हैं, इन्होंने जो जो तैयार की, जैसे चाप, चिकन और ये कबाब वगैरह तैयार किए हैं, it should be perfect क्योंकि इनको ऑलरेडी टू थ्री मंथ्स हो चुके हैं। और जैसे मैंने टेस्ट किया, टेस्ट के अंदर जो प्रॉपर मैरिनेशन, स्पाइसेस का टेस्ट और जिस जिस तरह से उन्होंने टाइमिंग, कुकिंग का टाइमिंग लिया, वो प्रॉपर है, परफेक्ट है। तो मान सकते हो जो हमारे बडिंग शेफ हैं, ये ऑलमोस्ट नाइन्टी परसेंट प्रिपेयर हो चुके हैं फॉर the industry के लिए।
तो सर, जेकर बात करें, जेकर किसी की गलती होती है तो उसकी तरफ से दोबारा रिपीट ये डिश तैयार की जाती है?
यस सर, अगर जब भी हमारे पास कोई शेफ, बडिंग शेफ कोई गलती करता है, कोई मिस्टेक करता है, तो उनको हम दोबारा से सिखाते हैं कि यहाँ पे आपकी ये गलती हो चुकी है बेटा, इसको आप ऐसे सुधार सकते हो। उनको अल्टरनेटिव बताए जाते हैं कि इस चीज़ को अगर ख़राब होने के बाद आप दोबारा कैसे प्रिपेयर कर सकते हैं। तो एवरी डे ये लर्निंग चलती रहती है सर, डे बाई डे।
तो आज की बात करें और नौजवानों को आपकी तरफ से क्या मैसेज है, जो डिशें तैयार करना चाहते हैं, होटल मैनेजमेंट का कोर्स करना चाहते हैं, आप उनको आपका एड्रेस बताएं कि कहां पर आकर वो ये काम कर सकते हैं।
सर, सबसे पहले बताना चाहूँगा आपको, ये जो हॉस्पिटैलिटी इंडस्ट्री बहुत बहुत ही बड़ी इंडस्ट्री है। आज के टाइम में बहुत सारे ऑप्शन है इसके अंदर। जैसे आप फूड ब्लॉगिंग देखते हो आजकल यूट्यूब चैनल्स के ऊपर, इंस्टाग्राम के ऊपर, बच्चे थोड़ा कम्युनिकेशन स्किल अपना एनहांस कर ले तो इस इंडस्ट्री के अंदर जॉब की कोई कमी है ही नहीं। और जो आने वाली पीढ़ी है, उनको मैं यही बोलूँगा कि जब भी आपने कोई परफेक्शन से काम नहीं करोगे, मेहनत, हार्डवर्क दोनों चीज़ें करनी पड़ेगी आपको, साथ में आपको इंप्रूवमेंट डे बाय डे करनी पड़ेगी और लर्निंग लेनी पड़ेगी डिफरेंट डिफरेंट स्टेट और डिफरेंट डिफरेंट लोगों से। और उसके बाद जो रही बात हमारे N F C की, हमारी N F C जो रानी का बाग amritsar में है, तो इसको हमारे यहाँ पे बारह से बारह साल हो गए रनिंग करते हुए। और ऑल ओवर N F C का जो ग्रुप है, इसको हम थर्टी थ्री इयर्स हो गए हमारे, जिसके हम थर्टी थ्री थाउजेंड बच्चा जो पास आउट कर चुके हैं। सो आप किसी को विजिट करना हो तो आप रानी का बाग में आ सकते हो। हमारा नंबर और वो आपको चैनल के माध्यम से दिखा दिया जाएगा। Thank you so much.
ਤਾਂ ਤੁਸੀਂ ਵੇਖਿਆ ਕਿ ਸ਼ੈਫ ਸਾਹਿਲ ਹੁਣਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕਿੰਨੇ ਸਮੇਂ ਤੋਂ ਉਹਨਾਂ ਦੇ ਵੱਲੋਂ ਇਹ ਕੋਰਸ ਜਿਹੜੇ ਨੇ ਕਰਵਾਏ ਜਾ ਰਹੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਪਿਛਲੇ ਬਾਰਾਂ ਸਾਲ ਤੋਂ ਜਿਹੜਾ ਇਹ ਕੰਮ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਉਹਨਾਂ ਵੱਲੋਂ ਨੌਜਵਾਨਾਂ ਨੂੰ ਵੀ ਮੈਸੇਜ ਦਿੱਤਾ ਗਿਆ ਕਿ ਜੇਕਰ ਕਿਸੇ ਨੇ ਵੀ ਕੋਰਸ ਕਰਨਾ ਹੈ ਤਾਂ ਉਹ ਜ਼ਰੂਰ ਰਾਣੀ ਕਾ ਬਾਗ ਦੇ ਵਿੱਚ ਪਹੁੰਚਣ ਤਾਂ ਉਹਨਾਂ ਦੇ ਨਾਲ ਮੁਲਾਕਾਤ ਕਰਨ। ਕੈਮਰਾਮੈਨ ਸੰਦੀਪ ਦੇ ਨਾਲ ਸਾਹਿਲ, ਜਗਬਾਣੀ ਟੀਵੀ, amritsar.
ਸਰ, ਮੈਂ ਐਡਮਿਸ਼ਨ ਹੈਡ ਹਾਂ। ਜਿੰਨੇ ਵੀ ਸਾਡੇ ਇੱਕੀ ਕੈਂਪਸਸ 'ਚ ਐਡਮਿਸ਼ਨਸ ਹੁੰਦੀਆਂ ਔਰ ਅ, ਜਿੰਨੇ ਵੀ ਸਟੂਡੈਂਟਸ ਐਨਰੋਲ ਹੁੰਦੇ ਆ, ਉਹਨੂੰ ਲੈ ਕੇ ਮੈਂ ਡੀਲ ਕਰਦੀ ਹਾਂ ਜੀ।
ਤਾਂ ਮੈਡਮ, ਜੇਕਰ ਅਸੀਂ ਗੱਲ ਕਰੀਏ, ਕਿੰਨੇ ਬੱਚਿਆਂ ਦੀ ਐਡਮਿਸ਼ਨ ਹੁਣ ਤੱਕ ਤੁਸੀਂ ਕਰ ਚੁੱਕੇ ਹੋ ਜੀ ਇੱਥੇ?
ਅਸੀਂ ਸਰ ਤਕਰੀਬਨ ਅੱਜ ਤੱਕ ਪੈਂਤੀ ਹਜ਼ਾਰ ਤੋਂ ਜ਼ਿਆਦਾ ਬੱਚੇ ਜਿਹੜੇ ਇੱਥੋਂ ਪਾਸ ਆਊਟ ਕਰ ਚੁੱਕੇ ਹਾਂ, ਜਿਸ 'ਚੋਂ ਅਗਰ ਆਪਾਂ ਗੱਲ ਕਰੀਏ, ਮੈਕਸਿਮਮ ਬੱਚੇ ਉਹੀ ਹੈ ਜਿਹੜੇ ਜਾਂ ਤਾਂ ਆਪਣਾ ਬਿਜ਼ਨਸ ਸਟਾਰਟਅਪ ਕਰ ਚੁੱਕੇ ਨੇ ਜਾਂ ਹੋਟਲ ਇੰਡਸਟਰੀ ਦੇ ਅੰਦਰ ਜੌਬ ਕਰ ਰਹੇ ਨੇ। ਔਰ ਪੰਜਾਬ ਦੇ ਬਹੁਤ ਸਾਰੇ ਬੱਚੇ ਇਹੋ ਜਿਹੇ ਨੇ ਜਿਹੜੇ ਅਬਰੋਡ ਜਾ ਚੁੱਕੇ ਨੇ, ਅਬਰੋਡ 'ਚ ਸੈਟਲ ਹੋ ਚੁੱਕੇ ਨੇ, ਉੱਥੇ ਕੰਮ ਕਰ ਰਹੇ ਨੇ, ਉੱਥੇ ਜਾ ਕੇ ਆਪਣਾ ਬਿਜ਼ਨਸ ਸਟਾਰਟਅਪ ਕਰ ਚੁੱਕੇ ਨੇ।
ਤਾਂ ਜੇਕਰ ਅਸੀਂ ਗੱਲ ਕਰੀਏ, ਜਿਸ ਤਰ੍ਹਾਂ ਤੁਹਾਡੇ ਵੱਲੋਂ ਐਡਮਿਸ਼ਨ ਕੀਤੀ ਜਾਂਦੀ ਹੈ ਬੱਚਿਆਂ ਦੀ, ਤਾਂ ਕਿੰਨਾ ਸਮਾਂ ਕੋਰਸ ਇਹਨਾਂ ਨੂੰ ਇੱਥੇ ਸਿਖਾਇਆ ਜਾਂਦਾ ਜੀ?
ਸਰ, ਸਾਡੇ ਕੋਲ ਵਨ ਇਅਰ ਦੇ ਕੋਰਸਸ ਵੀ ਹੈ, ਸਾਡੇ ਕੋਲ ਛੇ ਮੰਥਸ ਦੇ ਕੋਰਸਸ ਵੀ ਹੈ ਔਰ ਕੁਝ ਸਟੂਡੈਂਟਸ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਪਾਰਟ ਟਾਈਮ ਜੌਬਸ ਵਾਸਤੇ ਕੋਰਸਸ ਚਾਹੀਦੇ ਹੁੰਦੇ ਅਬਰੋਡ ਦੇ ਵਿੱਚ, ਤੇ ਸਾਡੇ ਕੋਲ ਤਿੰਨ ਮੰਥਸ ਦੇ ਕੋਰਸਸ ਵੀ ਹੈਗੇ ਉਹਨਾਂ ਵਾਸਤੇ। ਪਰ ਜਿਹਨੇ ਕਰੀਅਰ ਬਣਾਉਣਾ ਹੈ, ਉਹਨਾਂ ਵਾਸਤੇ ਸਾਡੇ ਕੋਲ ਵਨ ਇਅਰ ਦੇ ਕੋਰਸਸ ਹੁੰਦੇ ਆ।
ਬੱਚਿਆਂ ਤੇ ਡਿਪੈਂਡ ਹੈ ਕਿ ਕਿੰਨਾ ਉਹਨਾਂ ਨੂੰ ਜਲਦ ਤੋਂ ਜਲਦ ਸਿੱਖਿਆ ਜਾਵੇ।
ਹਾਂ, ਉਹਨਾਂ ਦੀ ਰਿਕੁਆਇਰਮੈਂਟ ਉੱਤੇ ਡਿਪੈਂਡ ਹੈ ਐਕਚੁਅਲੀ ਕਿ ਕੋਰਸ ਕਰਨ ਦਾ ਕਾਰਨ ਕੀ ਹੈ, ਕਿ ਬੱਚਾ ਸੈਟਲ ਹੋਣਾ ਚਾਹੁੰਦਾ ਹੈ, ਬਿਜ਼ਨਸ ਸਟਾਰਟ ਕਰਨਾ ਚਾਹੁੰਦਾ ਹੈ, ਉਸ ਅਕੋਰਡਿੰਗ ਅਸੀਂ ਕੋਰਸ ਸੁਜੈਸਟ ਕਰਦੇ ਹਾਂ।
ਤਾਂ ਜੇਕਰ ਅਸੀਂ ਗੱਲ ਕਰੀਏ, ਕਿੰਨੇ ਬੱਚੇ ਕੋਰਸ ਸਿੱਖ ਕੇ ਇੱਥੋਂ ਵਿਦੇਸ਼ਾਂ ਦੇ ਵਿੱਚ ਜਾ ਚੁੱਕੇ ਨੇ?
ਅਗਰ ਮੈਂ amritsar ਕੈਂਪਸ ਦੀ ਗੱਲ ਕਰਾਂ ਤੇ ਅੱਜ ਦੇ ਟਾਈਮ ਤੇ ਮੋਰ ਦੈਨ ਚਾਰ ਹਜ਼ਾਰ ਸਟੂਡੈਂਟ ਇੱਥੋਂ ਟ੍ਰੇਨ ਹੋ ਕੇ ਅੱਜ ਵਿਦੇਸ਼ਾਂ ਦੇ ਵਿੱਚ ਸੈਟਲ ਹੋ ਚੁੱਕੇ ਨੇ, ਆਪਣਾ ਕਰੀਅਰ ਬਣਾ ਚੁੱਕੇ ਨੇ। ਅਗਰ ਆਪਾਂ ਕਿਸੇ ਵੀ ਕੰਟਰੀ ਦੀ ਗੱਲ ਕਰ ਲਈਏ, Canada, Australia, New Zealand, U S A, U K, Germany, ਹਰ ਜਗ੍ਹਾ ਤੇ ਸਾਡੇ ਬੱਚੇ ਅੱਜ ਦੇ ਟਾਈਮ ਤੇ ਸੈਟਲ ਨੇ।
ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਹੁਣ ਕਿੰਨੇ ਬੱਚੇ ਇਸ ਜਗ੍ਹਾ ਦੇ ਉੱਪਰ ਕੋਰਸ ਕਰਦੇ ਪਏ ਨੇ?
ਫਿਲਹਾਲ ਸਾਡੇ ਕੋਲ ਮੋਰ ਦੈਨ ਦੋ ਸੌ ਦੋ ਸੌ ਪੰਜਾਹ ਸਟੂਡੈਂਟ ਇਸ ਟਾਈਮ ਤੇ ਕੋਰਸ ਕਰ ਰਹੇ ਨੇ, ਔਰ ਨਾਲ ਨਾਲ ਸਟੂਡੈਂਟ ਪਾਸ ਆਊਟ ਵੀ ਹੁੰਦੇ ਜਾਂਦੇ ਨੇ, ਕਿਉਂਕਿ ਬੈਚ ਵਾਈਜ਼ ਸਿਸਟਮ ਹੁੰਦਾ। ਇੱਕ ਬੈਚ ਦੇ ਵਿੱਚ ਸਿਰਫ ਪੰਦਰਾਂ ਸਟੂਡੈਂਟ ਅਸੀਂ ਰੱਖਦੇ ਹਾਂ ਤੇ ਹਰ ਮੰਥ ਨਵੇਂ ਸਟੂਡੈਂਟ ਆਉਂਦੇ ਵੀ ਨੇ ਔਰ ਹਰ ਮੰਥ ਸਟੂਡੈਂਟ ਪਾਸ ਆਊਟ ਵੀ ਹੁੰਦੇ ਨੇ।
ਤਾਂ ਹੋਰ ਨੌਜਵਾਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਜਿਹੜੇ ਇਸ ਤਰ੍ਹਾਂ ਦਾ ਕੋਰਸ ਆ ਕੇ ਸਿੱਖਣਾ ਚਾਹੁੰਦੇ ਨੇ?
ਨੌਜਵਾਨਾਂ ਨੂੰ, ਔਰ ਇਨਫੈਕਟ ਸਾਡੇ ਕੋਲ ਹਰ ਏਜ ਸਲੈਬ ਦਾ ਹੀ ਪਰਸਨ ਹੁੰਦਾ ਹੈ। ਡੈਫੀਨੇਟਲੀ ਜੋ ਕੈਂਡੀਡੇਟ ਸਕਿੱਲ ਕੋਰਸਸ ਕਰਕੇ ਆਪਣਾ ਕਰੀਅਰ ਬਣਾਉਣਾ ਚਾਹੁੰਦਾ ਹੈ, ਕਿਉਂਕਿ ਅੱਜ ਦੇ ਟਾਈਮ ਤੇ ਸਭ ਨੂੰ ਪਤਾ ਹੈ ਕਿ ਡਿਗਰੀਜ਼ ਦੀ ਉਹ ਵੈਲਿਊ ਨਹੀਂ ਰਹਿ ਗਈ, ਥਿਓਰੈਟੀਕਲ ਸਟੱਡੀਜ਼ ਕਰਕੇ ਬੱਚਿਆਂ ਨੂੰ ਜੌਬ ਓਪਰਚੁਨਿਟੀਜ਼ ਨਹੀਂ ਮਿਲਦੀਆਂ। ਸੋ ਜੋ ਬੱਚੇ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਨੇ, ਅਬਰੋਡ 'ਚ ਜਾ ਕੇ ਸੈਟਲ ਹੋਣਾ ਚਾਹੁੰਦੇ ਨੇ, ਕੋਈ ਹੱਥ ਦਾ ਹੁਨਰ ਸਿੱਖਣਾ ਚਾਹੁੰਦੇ ਨੇ, ਸੋ ਉਹਨਾਂ ਲਈ ਬਹੁਤ ਵਧੀਆ ਓਪਰਚੁਨਿਟੀ ਹੈ ਕਿ ਇੱਕ ਵਾਰੀ ਆਓ, ਵਿਜ਼ਿਟ ਕਰੋ। ਔਰ ਤੁਹਾਨੂੰ ਪਤਾ ਹੈ ਫੂਡ ਇੰਡਸਟਰੀ ਦੀ ਅੱਜ ਦੇ ਟਾਈਮ ਤੇ ਬਹੁਤ ਵੈਲਿਊ ਹੈ।
ਐਡਰੈਸ ਕੀ ਹੈ ਜੀ ਮੈਮ ਉਹਦਾ?
ਅ, ਅਸੀਂ ਰਾਣੀ ਕਾ ਬਾਗ ਅਬਵ ਆਰਚਸ ਗੈਲਰੀ ਦੇ ਉੱਪਰ ਸੈਟਲ ਹਾਂ। ਫੋਨ ਨੰਬਰਸ ਜਿਹੜੇ ਆ, ਉਹ ਅਸੀਂ ਨਾਲ ਡੈਫੀਨਿਟਲੀ ਸ਼ੇਅਰ ਕਰ ਦਾਂਗੇ। ਸੋ ਇੱਕ ਵਾਰੀ ਸਟੂਡੈਂਟ ਵਿਜ਼ਿਟ ਕਰੇ, ਆਪਣਾ ਕਰੀਅਰ ਗਾਈਡੈਂਸ ਲਏ ਔਰ ਉਹਦੇ ਅਕੋਰਡਿੰਗ ਆਪਣੇ ਕਰੀਅਰ ਨੂੰ ਲੈ ਕੇ ਜੁਆਇਨ ਕਰ ਸਕਦਾ ਹੈ।